ਮੇਰਾ ਬਿਲਕੁਲ ਸਾਹਮਣੇ ਵਾਲਾ ਘਰ ਹੈ, ਠੀਕ ਹੈ। ਅਸੀਂ 6 ਵਜੇ ਬਾਹਰ ਨਿਕਲੇ ਤੇ ਗਲੀ 'ਚ ਰੌਲਾ ਦੇਖਿਆ ਤਾਂ ਉਹਨਾਂ ਨੇ ਸਾਰਿਆਂ ਨੇ ਕਿਹਾ ਕਿ ਬੇਟੀ ਨਹੀਂ ਮਿਲ ਰਹੀ, ਤੇ ਅਸੀਂ ਫਿਰ ਸਾਰੇ ਦੇਖਿਆ ਤੇ ਸੀਸੀਟੀਵੀ ਵਗੈਰਾ ਚੈੱਕ ਕੀਤਾ ਤੇ 4 ਵਜੇ ਦੀ ਰਿਪੋਰਟ ਆ ਰਹੀ ਸੀ ਉਹਦਾ ਕਿ ਇਹਨਾਂ ਦੇ ਘਰ ਗਈ ਹੈ ਕੁੜੀ, ਠੀਕ ਹੈ। ਫਿਰ ਪੁਲਿਸ ਵਗੈਰਾ ਆਈ। ਚਲੋ ਅਸੀਂ ਤਾਂ ਕਿਸੇ ਦੇ ਘਰ ਜਾ ਕੇ ਛਾਣਬੀਨ ਨਹੀਂ ਕਰ ਸਕਦੇ, ਹੈ ਨਾ। ਪੁਲਿਸ ਅੰਦਰ ਗਈ ਹੈ, ਠੀਕ ਹੈ। ਪੁਲਿਸ ਨੇ ਆਪਣੀ ਛਾਣਬੀਨ ਕੀਤੀ ਹੈ, ਆ ਕੇ ਕਹਿਤਾ ਜੀ ਨਹੀਂ ਹੈਗੀ ਕੁੜੀ ਅੰਦਰ, ਠੀਕ ਹੈ। ਜਦੋਂ ਦੁਬਾਰਾ ਸੀਸੀਟੀਵੀ ਦੇਖਿਆ, ਉਹ 'ਚ ਵੀ ਇਹੀ ਆ ਰਿਹਾ, ਕੁੜੀ 4 ਵਜੇ ਅੰਦਰ ਗਈ ਹੈ। 5, 5:15 ਤੱਕ ਅਸੀਂ ਰਿਕਾਰਡਿੰਗ ਦੇਖੀ, ਉਹ 'ਚ ਕੁੜੀ ਬਾਹਰ ਨਹੀਂ ਆਈ। ਸਾਰਾ ਮੁਹੱਲਾ ਇਹੀ ਕਹੀ ਜਾ ਰਿਹਾ ਹੈ ਕਿ ਕੁੜੀ ਇਹਨਾਂ ਦੇ ਅੰਦਰ ਹੀ ਹੈ, ਕੁੜੀ ਇਹਨਾਂ ਦੇ ਅੰਦਰ ਹੀ ਹੈ। ਪਰ ਕਿਸੇ ਨੇ ਕੋਈ ਦੁਬਾਰਾ ਪੁਲਿਸ ਨੂੰ ਵੀ ਕਹਿ ਕੇ ਉਹਨਾਂ ਨੇ ਦੁਬਾਰਾ ਕੋਈ ਕਾਰਵਾਈ ਨਹੀਂ ਕੀਤੀ। ਉਹਨਾਂ ਨੇ ਇਹੀ ਕਿਹਾ ਕਿ ਠੀਕ ਹੈ, ਕਿਤੇ ਖੇਡਣ ਗਈ ਹੋਣੀ ਜਾਂ ਕੋਈ ਹੋਰ ਗੱਲ ਹੋਏਗੀ, ਠੀਕ ਹੈ ਨਾ। ਉਹ ਇਹ ਕਹਿ ਕੇ ਚਲੇ ਗਏ, ਪਰ ਸਾਰੇ ਮੁਹੱਲੇ ਨੇ ਇਹੀ ਕਿਹਾ ਕਿ ਨਹੀਂ, ਸਾਨੂੰ ਸਭ ਨੂੰ ਡਾਊਟ ਹੈ, ਕੁੜੀ ਅੰਦਰ ਜਾਂਦੀ ਦੀ ਰਿਕਾਰਡਿੰਗ ਹੈ, ਬਾਹਰ ਆਉਂਦੀ ਦੀ ਰਿਕਾਰਡਿੰਗ ਨਹੀਂ ਹੈ।
ਨਾਲੇ ਅੰਦਰ ਕੱਲਾ ਇੱਕ ਜੈਂਟਸ ਆ, ਕੁੜੀ ਇੱਕ ਘੰਟੇ ਅੰਦਰ ਕੀ ਕਰ ਰਹੀ ਹੈ?
ਫੈਮਿਲੀ ਹੈ ਨਹੀਂ, ਫੈਮਿਲੀ ਹੈ ਨਹੀਂ।
ਫੈਮਿਲੀ ਹੈ ਨਹੀਂ।
ਤੇ ਫਿਰ ਇਸ ਲਈ ਜਦੋਂ ਸਾਰੇ ਮੁਹੱਲੇ ਵਾਲਿਆਂ ਨੇ ਫਿਰ ਜ਼ਬਰਦਸਤੀ ਦਰਵਾਜ਼ਾ ਖੋਲ ਕੇ ਦੇਖਿਆ ਤੇ ਬਾਥਰੂਮ 'ਚ ਕੁੜੀ ਮਿਲੀ।
ਪਹਿਲੇ ਬਾਥਰੂਮ ਦਾ ਦਰਵਾਜ਼ਾ ਖੁੱਲ੍ਹਾ ਸੀਗਾ।
ਹਾਂ।
ਪਰ ਸਭ ਤੋਂ ਵੱਡੀ ਗਲਤੀ ਜਦੋਂ ਪੁਲਿਸ ਚੈੱਕ ਕਰਨ ਆਈ ਹੈ ਘਰ, ਪੁਲਿਸ ਚੈੱਕ ਕਰਨ ਆਈ ਹੈ ਚੱਕ ਹੈ ਤੇ ਪੁਲਿਸ ਨੂੰ ਪਹਿਲੇ ਬਾਥਰੂਮ ਕਿਉਂ ਨਹੀਂ ਦੇਖਿਆ ਪੁਲਿਸ ਨੇ? ਪੁਲਿਸ ਨੇ ਬਾਥਰੂਮ ਕਿਉਂ ਨਹੀਂ ਚੈੱਕ ਕੀਤੇ? ਇਸ ਕਰਕੇ ਨਲਾਇਕੀ ਆ ਪੁਲਿਸ ਵੀ। ਜਿਹੜਾ ਵੀ ਮੁਲਾਜ਼ਮ ਉਹ ਆਇਆ, ਉਹ ਪਹਿਲੇ ਇਮੀਡੀਏਟ ਸਸਪੈਂਡ ਹੋਣਾ ਚਾਹੀਦਾ। ਅਗਰ ਇਹ ਜਿਹੜਾ ਇਹ ਅੱਜ ਮਾਹੌਲ ਬੱਗਿਆ, ਕੀ ਪਤਾ ਉਸ ਟਾਈਮ ਕੀ ਪੋਜੀਸ਼ਨ ਸੀ, ਲੜਕੀ ਬਚ ਜਾਂਦੀ।
ਇੱਕ ਘੰਟਾ ਬੈਠ ਕੇ ਗਏ। ਸਾਹਿਬ, ਤੁਸੀਂ ਵਿਧਾਇਕ ਸੀਗੇ ਇਸ ਇਲਾਕੇ ਦੇ, ਤੁਸੀਂ ਇਸ ਇਲਾਕੇ ਲਈ ਚੌਂਕੀ ਪ੍ਰੋਵਾਈਡ ਕਰਵਾਈ ਸੀ।
ਕੋਈ ਅਧਿਕਾਰੀ ਨਹੀਂ ਆਇਆ, ਸਾਰੇ ਉਹਨੂੰ ਲੈ ਕੇ ਚਲੇ ਗਏ ਆ।
ਸਵਾਲ ਸੁਣ ਲਓ। ਨਹੀਂ ਨਹੀਂ,
ਉਹ ਮਾਂ ਬਾਪ ਬੱਚੇ ਦੇ ਰੋ ਰਹੇ, ਕਿੱਦਾਂ ਰੋ ਰਹੇ ਆ।
ਤੁਸੀਂ ਚੌਂਕੀ ਲਈ ਜਿਹੜੀ ਇੱਥੇ ਮੁਹਿੰਮ ਚਲਾਈ ਸੀ, ਚੌਂਕੀ ਜਿਹੜੀ ਬਣਾਈ ਸੀਗੀ ਇਸ ਇਲਾਕੇ, ਸੁਣੋ ਸੁਣੋ, ਪਰ ਚੌਂਕੀ ਦਾ ਫਾਇਦਾ ਕੀ ਮਿਲਿਆ ਲੋਕਾਂ ਨੂੰ?
ਉਹ ਜੋ ਹਾਲਾਤ ਤੁਹਾਨੂੰ ਪਤਾ ਹੀ ਹੈ ਲੋਕਾਂ ਦਾ, ਉਹ ਆਪ ਚੌਂਕੀ ਵਾਲਾ ਦਾ ਆਪ ਸਸਪੈਂਡ ਚੱਲ ਰਿਹਾ ਇੱਥੇ। ਤੁਹਾਨੂੰ ਪਤਾ ਹੀ ਜਿਹੜੇ ਹਾਲਾਤ ਬਣੇ ਅੱਜ, ਗੈਂਗਸਟਰ, ਗੁੰਡਾ, ਨਸ਼ਾਬਾਜ਼ ਸਾਰੇ ਇਸ ਇਲਾਕੇ 'ਚ ਹੈ। ਇਹ ਸਾਰਾ ਸਰਕਾਰ ਦੀ ਨਲਾਇਕੀ ਹੈ। ਇਹ ਅੱਜ ਬੱਚੀ ਜੇ ਗਈ ਹੈ, ਸਰਕਾਰ ਦੀ ਨਲਾਇਕੀ ਕਰਕੇ ਗਈ ਹੈ। ਜੇ ਕਿਤੇ ਪੁਲਿਸ ਪਹਿਲੇ ਆ ਕੇ ਚੈਕਿੰਗ ਕਰ ਲੈਂਦੀ, ਕਿ ਪਤਾ ਬੱਚੀ ਦੇ ਹਾਲਾਤ ਬਚ ਜਾਂਦੀ, ਬੱਚੀ ਦੇ ਹਾਲਾਤ ਉਹਨੂੰ ਸਾਹ ਘੁੱਟ ਜਾਂਦਾ ਬਚਣ ਦਾ।
ਦੇਖੋ।
ਇਹ ਪਾਰਸ ਇਨਕਲੇਵ ਦੇ ਵਿੱਚ ਪਹਿਲਾਂ ਇੱਕ ਸ਼ਾਮੀ ਸਾਨੂੰ ਆਈ ਸੀਗੀ ਵੀ ਲੜਕੀ ਕਿਤੇ ਘਰੋਂ ਚਲੀ ਗਈ ਹੈਗੀ ਹੈ। ਉਹਦੇ ਸੰਬੰਧੀ ਪਹਿਲਾਂ ਜੋ ਦੱਸਿਆ ਹੈਗਾ, ਪੁਲਿਸ ਪਾਰਟੀ ਆਈ ਸੀਗੀ, ਜੋ ਇਹਨਾਂ ਦੀ ਮਾਤਾ ਨੇ ਬਿਆਨ ਲਿਖਾਇਆ, ਉਸ ਮੁਤਾਬਕ ਜਿਹੜਾ ਅਸੀਂ ਬਿਆਨ ਲਿਖ ਲਿਆ ਸੀ। ਪਰ ਉਦੋਂ ਘੰਟੇ, ਡੇਢ ਘੰਟੇ, 2 ਘੰਟੇ ਬਾਅਦ ਜਿਹੜਾ ਹੈਗਾ, ਜਦੋਂ ਉਹਨਾਂ ਨੂੰ ਸ਼ੱਕ ਹੋਇਆ ਹੈਗਾ ਤੇ ਉਹ ਨਾਲ ਦੇ ਇੱਥੇ ਗੁਆਂਢੀ ਹੈਗੇ ਆ, ਉਹਨਾਂ ਦੇ ਘਰੇ ਜਿਹੜੀ ਹੈਗੀ ਆ, ਉਹਨਾਂ ਨੇ ਚੈੱਕ ਕੀਤਾ ਕਰਕੇ ਤੇ ਲੜਕੀ ਜਿਹੜੀ ਹੈਗੀ ਆ ਉੱਥੋਂ ਬਰਾਮਦ ਹੋਈ ਸੀਗੀ। ਡੈੱਡ ਬੋਡੀ ਦਾ ਲੜਕੀ ਦੀ ਬਾਥਰੂਮ ਚੋਂ ਬਰਾਮਦ ਹੋਈ ਆ। ਪ੍ਰਭਲੀਨ ਕੌਰ ਲੜਕੀ ਬੇਟੀ ਦਾ ਨਾਂ ਹੈਗਾ, 13-14 ਸਾਲ ਦੀ ਬੇਟੀ ਹੈਗੀ।
ਉਹ ਜੋ ਦੱਸ ਰਹੇ ਹੈਗੇ ਆ ਵੀ ਇਹਨੂੰ ਜਿਹੜੀ ਡੈੱਡ ਬੋਡੀ ਮਿਲੀ ਹੈਗੀ ਆ, ਉਹਦਾ ਗਲਾ ਘੁੱਟਿਆ ਹੈਗਾ। ਉਹ ਹੁਣ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਆ ਰੱਖ ਕੇ ਤੇ ਐਫਐਸਐਲ ਟੀਮ ਸਾਡੀ ਮੌਕੇ ਤੇ ਆਈ ਹੈਗੀ ਆ। ਜਿਹੜੇ ਆਦਮੀ ਨੇ ਇਹ ਕਰਤੂਤ ਕੀਤੀ ਹੈਗੀ ਆ, ਉਹਨੂੰ ਵੀ ਇੱਥੇ ਪਬਲਿਕ ਨੇ ਫੜ ਲਿਆ ਸੀਗਾ ਔਰ ਉਸ ਤੋਂ ਬਾਅਦ ਉਹਨੂੰ ਅਸੀਂ, ਇਹ ਥੋੜਾ ਇੰਜਰਡ ਸੀਗਾ, ਉਹਨੂੰ ਅਸੀਂ ਲੈ ਕੇ ਦਾਖਲ ਕਰਾਇਆ ਹੈਗਾ, ਉਹਦਾ ਇਲਾਜ ਕਰਾ ਰਹੇ ਹਾਂ। ਉਹਦਾ ਵੀ ਅਸੀਂ ਬਿਆਨ ਲਿਖ ਰਹੇ ਹਾਂ। ਬਿਆਨ ਲਿਖਣ ਤੋਂ ਬਾਅਦ ਜਿਹੜਾ ਹੈਗਾ, ਜੋ ਵੀ ਬਿਆਨਾਂ ਦੇ ਵਿੱਚ ਔਰ ਪੋਸਟਮਾਰਟਮ ਦੇ ਵਿੱਚ ਔਰ ਉਹਦੇ ਮੈਡੀਕਲ ਦੇ ਵਿੱਚ ਬੱਚੀ ਦੇ ਜੋ ਆਊ ਹੈ, ਜੋ ਉਹਨੂੰ ਬਰੂਟਲੀ ਇੰਨਾ ਮਰਡਰ ਕੀਤਾ ਗਿਆ ਹੈਗਾ, ਉਹਦੇ ਮੁਤਾਬਕ ਅਸੀਂ ਬਿਆਨ ਲਿਖ ਕੇ ਔਰ ਪਰਚਾ ਦਰਜ ਕਰਕੇ ਜੋ ਵੀ ਇਸ ਘਿਨਾਉਣੀ ਹਰਕਤ ਨੂੰ ਇਹਨੇ ਅੰਜਾਮ ਦਿੱਤਾ ਇਸ ਬੰਦੇ ਨੇ ਹੈਗਾ, ਉਹਨੂੰ ਅਸੀਂ ਵੱਧ ਤੋਂ ਵੱਧ ਸਜ਼ਾ ਦਵਾਵਾਂਗੇ, ਕਿਉਂਕਿ ਇਦੋਂ ਮਾੜੀ ਹਰਕਤ ਨਹੀਂ ਹੋ ਸਕਦੀ ਹੈਗੀ।
ਦੋਸ਼ੀ ਦਾ ਨਾਮ ਕੀ ਹੈ ਸਰ, ਜਿਹਨਾਂ ਨੂੰ ਤੁਸੀਂ ਲੈ ਕੇ ਆਏ?
ਦੋਸ਼ੀ ਦਾ ਕੀ ਨਾਮ ਹੈ? ਨਾਂ ਕੀ ਹੈ ਬੰਦੇ ਦਾ?
ਆਏ ਅਸੀਂ ਹਲੇ।
ਠੀਕ ਨਹੀਂ।
ਐਸਪੀ ਸਾਹਿਬ, ਇਹਦੇ ਵਿੱਚ ਇੱਕ ਜ਼ਿਕਰ ਕੀਤਾ ਪਰਿਵਾਰ ਨੇ, ਜਿਹੜਾ ਦੋਸ਼ੀ ਸੀਗਾ ਉਸਨੇ ਗੱਡੀ ਮੰਗਾਈ ਬਾਹਰੋਂ।
ਜੀ।
ਜਿਸ ਦੀ ਗੱਡੀ ਹੈ ਤੇ ਗੱਡੀ ਤੇ ਤਾਂ ਜਿਹੜੀ ਗੱਡੀ ਵਿਅਕਤੀ ਦੇ ਨਾਮ ਉੱਤੇ ਬੰਦੇ ਤੇ ਕਾਰਵਾਈ ਕੀਤੀ ਜਾਊਗੀ ਨਾਲ।
ਗੱਡੀ ਤੁਸੀਂ ਆਪਣੇ ਕਬਜ਼ੇ 'ਚ ਲਓ।
ਦੇਖੋ, ਗੱਡੀ ਇੱਥੇ ਜੋ ਹੁਣ ਅਸੀਂ ਮੌਕੇ ਤੇ ਦੇਖੀ, ਗੱਡੀ ਲੱਗੀ ਹੋਈ ਹੈਗੀ ਆ। ਕਿਹਦੀ ਗੱਡੀ ਆ, ਕਿਸ ਪਰਪਸ ਨਾਲ ਉਹ ਤੋਂ ਮੰਗ ਕੇ ਲੈ ਕੇ ਆਇਆ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ। ਗੱਡੀ ਹੈਗੀ ਆ ਘਰ, ਅਸੀਂ ਜਿਹੜੀ ਐਫਐਸਐਲ ਦੀ ਟੀਮ ਲੱਗੀ ਹੈ, ਘਰ ਅਸੀਂ ਸੀਲ ਕਰ ਦੇਣ ਲੱਗ, ਉਹ ਤੋਂ ਬਾਅਦ ਸੀਲ ਕਰ ਦਾਂਗੇ।
ਜੀ ਜੀ
ਸਾਡੀ ਪੁਲਿਸ ਪਾਰਟੀ ਜਿਹੜੀ ਇੱਥੇ ਪ੍ਰੋਪਰ ਜਿਹੜੀ ਹੈਗੀ ਹੈ ਲੱਗੂਗੀ। ਸੀਲ ਕਰਨ ਤੋਂ ਬਾਅਦ ਜੇ ਜੋ ਵੀ ਜੇ ਗੱਡੀ ਵਾਲੇ ਦੇ ਵਿੱਚ ਸ਼ਮੂਲੀਅਤ ਪਾਈ ਜਾਊਗੀ ਤਾਂ ਉਹਦੀ ਵੀ ਗ੍ਰਿਫਤਾਰੀ ਨਾਲ ਪਊਗੀ।
ਦੋ ਚੀਜ਼ਾਂ ਕਨਫਰਮ ਕਰ ਦਿਓ, ਬੱਚੀ ਦੀ ਉਮਰ ਕਿੰਨੀ ਔਰ ਦੋਸ਼ੀ ਦੀ ਉਮਰ?
ਬੱਚੀ ਦੀ ਉਮਰ ਤਾਂ ਜੋ ਲਿਖਾਇਆ ਸੀਗਾ ਮੈਂ, ਹਾਂਜੀ, 13.5, 14 ਸਾਲ ਦੀ ਬੱਚੀ ਹੈਗੀ ਆ ਤੇ ਹੈਪੀ ਨਾਂ ਦਾ ਸ਼ਖਸ ਹੈਗਾ ਜਿਹੜਾ ਇੱਥੇ ਗੁਆਂਢ ਚ ਰਹਿੰਦਾ ਸੀਗਾ। ਉਹਦੀ ਜਿਹੜੀ ਏਜ ਹੈਗੀ ਆ, ਮੇਰਾ ਖਿਆਲ ਮੇਬੀ 50, 45, 50 ਦੇ ਵਿੱਚ ਹੈਗੀ ਆ ਜਿਹੜੀ। ਤੇ ਬੰਦਾ ਉਹ ਅਸੀਂ ਐਪਰੀਹੈਂਡ ਕਰ ਲਿਆ ਹੈਗਾ। ਜੋ ਇੱਕ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਆ ਕਰਕੇ ਔਰ ਇਹਨੂੰ ਅਸੀਂ 100% ਜਿਹੜੀ ਹੈਗੀ ਆ ਫਾਸਟ ਟਰੈਕ ਦੇ ਵਿੱਚ ਜਾ ਕੇ ਔਰ ਜਲਦੀ ਤੋਂ ਜਲਦੀ ਟ੍ਰਾਇਲ ਕਰਾ ਕੇ ਇਹਨੂੰ ਬਣਦੀ ਤੋਂ ਬਣਦੀ ਵੱਧ ਤੋਂ ਵੱਧ ਜਿਹੜੀ ਕਾਨੂੰਨ ਦੀ ਸਜ਼ਾ ਹੈਗੀ ਉਹ ਅਸੀਂ ਕਰਾਵਾਂਗੇ।
ਇੱਕ ਸੀਸੀਟੀਵੀ ਸਾਹਮਣੇ ਆਈ ਹੈਗੀ ਹੈ, ਸੀਸੀਟੀਵੀ 'ਚ ਬੱਚੀ ਜਾਂਦੀ ਹੋਈ ਨਜ਼ਰ ਆ ਰਹੀ ਹੈ। ਉਹ ਸੀਸੀਟੀਵੀ ਉਸੇ ਸਮੇਂ ਦੀ ਹੈ ਜਾਂ ਕੁਝ?
ਨਹੀਂ, ਉਹ ਅਸੀਂ ਹੁਣ ਦੇਖਾਂਗੇ ਜੀ, ਤੁਹਾਡੇ ਸਾਹਮਣੇ ਮੌਕੇ ਤੇ ਆਇਆ ਹੈਗਾ। ਜੋ ਵੀ ਕੈਮਰੇ ਲੱਗੇ ਹੈਗੇ ਆ, ਬੱਚੀ ਕਿੰਨੇ ਵਜੇ ਘਰੋਂ ਗਈ, ਕਿੰਨੇ ਵਜੇ ਘਰੇ ਗਈ, ਉਹ ਸਾਰੀ ਅਸੀਂ, ਇਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹ ਅਸੀਂ ਸਾਰੀ ਇਨਵੈਸਟੀਗੇਸ਼ਨ ਕਰਾਂਗੇ।
ਜਦੋਂ ਘਟਨਾ ਹੋਈ ਹੈਗੀ ਹੈ, ਜਦੋਂ ਘਟਨਾ ਹੋਈ ਉਸ ਸਮੇਂ ਉਹ ਦੋਸ਼ੀ ਦੇ ਘਰ ਹੋਰ ਵੀ ਕੋਈ ਵਿਅਕਤੀ ਸੀ ਜਾਂ ਦੋਸ਼ੀ ਇਕੱਲਾ ਸੀ ਔਰ ਬੱਚੀ ਸੀ?
ਨਹੀਂ, ਇਹਦੇ ਬਾਰੇ ਨਹੀਂ ਅਸੀਂ ਕੁਝ ਕਹਿ ਸਕਦੇ। ਉਹ ਸਾਰਾ ਕੁਝ ਜਿਹੜਾ ਹੈਗਾ, ਉਹ ਜਦੋਂ ਹੁਣ ਉਹਦੇ ਅਰੈਸਟ ਪਾਵਾਂਗੇ, ਬੰਦੇ ਦੀ ਅਰੈਸਟ ਪਾਉਣ ਤੋਂ ਬਾਅਦ ਉਹਦੀ ਸਖਤੀ ਨਾਲ ਪੁੱਛਗਿੱਛ ਕੀਤੀ ਜਾਊਗੀ, ਉਹਦੇ ਵਿੱਚ ਇਹ ਸਾਰੀ ਗੱਲ ਕਲੀਅਰ ਹੋਊਗੀ।
ਜਦੋਂ ਬੱਚੀ ਦੀ ਡੈੱਡ ਬੋਡੀ ਮਿਲੀ, ਜਿਹੜੀ ਦੁਸ਼ਕਰਮ ਦੇ ਆਰੋਪ ਲੱਗੇ ਨੇ, ਉਹ ਲੱਗ ਰਿਹਾ ਸੀ ਕੋਈ ਇਹੋ ਜਿਹੀ ਚੀਜ਼ ਦਾ ਜਾਂ ਫਿਰ ਪੋਸਟਮਾਰਟਮ ਤੋਂ ਬਾਅਦ?
ਉਹ ਦੇਖੋ ਜੀ, ਹੁਣ ਐਜ਼ ਏ ਪੋਸਟਮਾਰਟਮ ਦੇ ਵਿੱਚ ਹੀ ਪਤਾ ਲੱਗੂਗਾ। ਐਜ਼ ਏ ਮੇਲ ਅਫਸਰ, ਸਾਡੇ ਫੀਮੇਲ ਜਿਹੜੇ ਸਟਾਫ ਹੈਗਾ, ਉਹਨਾਂ ਨੇ ਚੈੱਕ ਕੀਤਾ ਹੈਗਾ ਕਿ he is not a doctor, she is not doctor। ਇਸ ਕਰਕੇ ਉਹ ਜਿਹੜੀ ਚੀਜ਼ ਹੈਗੀ ਹੈ, ਸਾਨੂੰ ਪੋਸਟਮਾਰਟਮ ਦੀ ਪਤਾ ਲੱਗਣੀ ਆ ਔਰ ਮੈਡੀਕਲ ਜਿਹੜਾ ਹੈਗਾ ਸਵੇਰੇ ਅਸੀਂ ਕਰਾਵਾਂਗੇ, ਸਾਨੂੰ ਸਵੇਰੇ ਹੀ ਉਹ ਗੱਲ ਕਲੀਅਰ ਹੋ ਜਾਣੀ ਹੈ। ਬਾਕੀ ਜਿਹੜੀ ਡੈਥ ਹੋਈ ਹੈਗੀ, ਉਹ ਤਾਂ ਹੋਈ ਹੈਗੀ ਬੱਚੀ ਦੀ, ਠੀਕ ਆ, ਉਹਦੇ ਨਿਸ਼ਾਨ ਸਾਨੂੰ ਦਿਖ ਰਹੇ ਹੈਗੇ ਆ ਕਰਕੇ। ਉਹ ਅੱਗੇ ਜਿਹੜਾ ਨੈਕਸਟ ਕ੍ਰਾਈਮ ਕੀ ਹੈਗਾ ਕਰਕੇ, ਉਹਦੇ ਬਾਰੇ ਜਿਹੜਾ ਮੈਡੀਕਲ ਦੇ ਵਿੱਚ ਉਹ ਕਲੀਅਰ ਹੋਊ।
ਇੱਕ ਪਰਿਵਾਰ ਦਾ ਆਰੋਪ ਹੈ ਕਿ ਪਹਿਲਾਂ ਪੁਲਿਸ ਪਾਰਟੀ ਆਉਂਦੀ ਹੈ, ਲੱਭਦੇ ਨਹੀਂ ਬੱਚੀ।
ਉਹਦੇ ਬਾਰੇ ਮੈਂ ਤੁਹਾਨੂੰ ਦੱਸਿਆ ਜੀ, ਅਸੀਂ ਉਦੋਂ ਮੈਂ ਕਲੀਅਰ ਕਰੂੰਗਾ। ਜੇ ਉਹਦੇ ਵਿੱਚ ਕਿਸੇ ਵੀ ਮੁਲਾਜ਼ਮ ਦੀ ਜੋ ਅਣਗਹਿਲੀ ਪਾਈ ਜਾਊਗੀ, ਉਹਨੂੰ ਇਮੀਡੀਏਟਲੀ ਉਹਦਾ ਡਿਸਪਲਿਨਰੀ ਐਕਸ਼ਨ ਲਿਆ ਜਾਊਗਾ, ਸਸਪੈਂਡ ਕੀਤਾ ਜਾਊਗਾ।